ਹੋ ਸਰਤਾਜ ਕਿੱਸਾ ਜੋੜਦੇ ਪ੍ਰੀਤ ਦਾ, ਰੂਹ ਦੀ ਰੀਤ ਦਾ, ਦਿਲਾਂ ਦੇ ਮਾਹੀ ਮੀਤ ਦਾ। ਪੈ ਗਈ ਅੱਥਰੇ ਖਿਆਲਾਂ ਨਾਲ ਦੋਸਤੀ ਤੇ ਗਵਾਚਿਆਂ ਜਿਆਂ ਦਾ ਸਮਾਂ ਬੀਤਦਾ। ਸਾਨੂੰ ਸਿਰਾ ਨੀ ਥੇ ਆਉਂਦਾ ਸੁੱਚੇ ਗੀਤ ਦਾ। ਚਾਅ ਤਾਂ ਵੱਡੇ, ਚਾਅ ਤਾਂ ਵੱਡੇ, ਚਾਅ ਤਾਂ ਵੱਡੇ ਅਤੇ ਵਾਕ ਨਿੱਕੇ ਨਿੱਕੇ, ਦੱਸੋ ਜੀ ਹੁਣ ਕੀ ਲਿਖੀਏ। ਹਾਏ ਹੋਏ ਮੈਂ ਤੇ ਸੱਜਣ ਇੱਕੋ ਮਿੱਕੇ, ਦੱਸੋ ਜੀ ਹੁਣ ਕੀ ਲਿਖੀਏ। ਸਭ ਮਿਟ ਗਏ ਨੇ ਅਟਕ ਅੜਿੱਕੇ, ਦੱਸੋ ਜੀ ਹੁਣ ਕੀ ਲਿਖੀਏ। ਹਾਏ ਹੋਏ ਮੈਂ ਤੇ ਸੱਜਣ ਇੱਕੋ ਮਿੱਕੇ, ਦੱਸੋ ਜੀ ਹੁਣ ਕੀ ਲਿਖੀਏ। ਇਹ ਅਵੱਲੀਆਂ ਨੇ ਸਾਂਝਾਂ ਤੇ ਸਕੀਰੀਆਂ, ਪਾਈਆਂ ਗਲੇ 'ਚ ਗੁਲਾਬੀ ਨੇ ਜ਼ੰਜੀਰੀਆਂ। ਸਾਡੇ ਨੈਣਾਂ ਵਿੱਚ ਆਸ਼ਕੀ ਦੀ ਤਾਲ ਹੈ, ਤਾਈਓ ਨੱਚਣੇ ਨੂੰ ਕਹਿੰਦੀਆਂ ਫਕੀਰੀਆਂ। ਇਹ ਅਵੱਲੀਆਂ ਨੇ ਸਾਂਝਾਂ ਤੇ ਸਕੀਰੀਆਂ, ਪਾਈਆਂ ਗਲੇ 'ਚ ਗੁਲਾਬੀ ਨੇ ਜ਼ੰਜੀਰੀਆਂ। ਸਾਡੇ ਨੈਣਾਂ ਵਿੱਚ ਆਸ਼ਕੀ ਦੀ ਤਾਲ ਹੈ, ਤਾਈਓ ਨੱਚਣੇ ਨੂੰ ਕਹਿੰਦੀਆਂ ਫਕੀਰੀਆਂ। ਅੱਜ ਪੱਲੇ ਪਈਆਂ ਅਸਲੀ ਅਮੀਰੀਆਂ ਸਾਡੇ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸਚ ਜੁਗਾਦਿ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਪੀ ਐਨੀਵਰਸਰੀ ਮਾਮਾ ਜੀ ਐਂਡ ਮਾਮੀ ਜੀ। ਰੱਬ ਕਰੇ ਤੁਹਾਡਾ ਸਾਥ ਇਦਾਂ ਹੀ ਬਣਿਆ ਰਵੇ ਐਂਡ ਹੈਪੀ ਬਰਥਡੇ ਮੰਨਤ।
ਅਹ ਰੱਬ ਤੇਰੀਆਂ ਲੰਬੀਆਂ ਉਮਰਾਂ ਕਰੇ ਤੇ ਢੇਰ ਸਾਰੀਆਂ ਖੁਸ਼ੀਆਂ ਦੇਵੇ।
Happy anniversary, Mama and Mami ji, and happy birthday, Mannat. ਐਤਕੀ ਸਾਡੇ ਕੋਲ ਆ ਨਹੀਂ ਹੋਇਆ, ਪਰ ਜਦੋਂ ਵੀ ਆਵਾਂਗੇ ਆਪਾਂ ਪਾਰਟੀ ਲੈਵਾਂਗੇ ਤੁਹਾਡੇ ਕੋਲ। ਬਾਏ।
ਬਾਏ।
ਸਾਡੇ ਪਿਆਰੇ ਮਾਮਾ ਜੀ DHARMINDER SINGH ਤੇ ਮਾਮੀ ਗਗਨਦੀਪ ਕੌਰ ਨੂੰ ਪੱਚੀਵੀਂ ਵਰ੍ਹੇਗੰਢ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ ਤੇ ਨਾਲ ਹੀ ਸਾਡੀ ਪਿਆਰੀ ਭੈਣ ਮੰਨਤਰੀਤ ਕੌਰ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਹੋਣ।
ਮਾਮਾ ਤੇ ਮਾਮੀ ਨੂੰ ਸਾਡੇ ਦੋਵਾਂ ਵੱਲੋਂ
ਪੱਚੀਵੀਂ ਵਰ੍ਹੇਗੰਢ ਦੀਆਂ ਬਹੁਤ ਬਹੁਤ ਮੁਬਾਰਕਾਂ।
ਐਜ਼ ਅ ਕਪਲ ਤੁਸੀਂ ਸਾਡੇ ਹਮੇਸ਼ਾ ਤੋਂ ਰੋਲ ਮਾਡਲ ਸੀ ਤੇ ਹਮੇਸ਼ਾ ਰਹੋਗੇ।
Happy birthday Mannat.
ਮੰਨਤ ਨੂੰ ਵੀ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕ।
ਹੈਪੀ ਮੈਰਿਜ ਐਨੀਵਰਸਰੀ ਭੂਆ ਜੀ ਐਂਡ ਫੁੱਫੜ ਜੀ। ਰੱਬ ਤੁਹਾਨੂੰ ਹਮੇਸ਼ਾ ਇਦਾਂ ਖੁਸ਼ ਰੱਖੇ ਤੇ ਤੁਹਾਡੀਆਂ ਲੰਮੀਆਂ ਉਮਰਾਂ ਬਖਸ਼ੇ। ਓਏ ਓਏ ਓਏ, ਹੈਪੀ ਬਰਥਡੇ, ਹੈਪੀ ਬਰਥਡੇ ਕਰਦੇ ਮੰਨਤ।
ਸੌਰੀ ਭੂਈ ਜੀ, ਅਸੀਂ ਪਹੁੰਚ ਨਹੀਂ ਸਕੇ ਇਸ ਓਕੇਸ਼ਨ ਤੇ, ਪਰ ਅਸੀਂ ਸੱਚੀ ਬੜਾ ਮਿਸ ਕਰਨ ਡਏ ਆ ਤੁਹਾਨੂੰ ਸਾਰਿਆਂ ਨੂੰ। ਉਹ ਬਾਬਾ ਜੀ ਤੁਹਾਡਾ ਸਾਥ ਇੱਦਾਂ ਹੀ ਬਣਾਈ ਰੱਖਣ ਤੇ ਹਮੇਸ਼ਾ ਖੁਸ਼ ਰਹੋ। And happy birthday to Mannat, God bless you.
ਹਾਂ, Happy birthday ਕਰਦੇ, ਹੈਪੀ ਬਰਥਡੇ ਕਾਕੇ। ਓਏ ਓਏ ਓਏ।
ਖੁਸ਼।